ਅੱਜ ਆਪਾਂ ਜਿਸ ਵਿਸ਼ੇ ਤੇ ਗੱਲ ਕਰਨ ਲੱਗੇ ਹਾਂ, ਇਹ ਦੋਸਤੀ ਦੀ ਸੱਚੀ ਮਿਸਾਲ ਨੂੰ ਦਰਸਾਉਂਦਾ ਹੈ, ਜਿਹੜਾ ਕਿ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਬਹੁਤ ਘੱਟ ਦੇਖਣ ਨੂੰ ਮਿਲਦਾ ਹੈ। ਇਹ ਕਿਸੇ ਨੇ ਦੱਸਿਆ ਸੀ, ਕਹਾਣੀ ਬਿਲਕੁਲ ਸੱਚੀ ਹੈ ਤੇ ਇਹਦੇ ਵਿੱਚ ਜਿਹੜੇ ਨਾਮ ਨੇ ਉਹ ਬਦਲ ਦਿੱਤੇ ਗਏ ਨੇ, ਤੇ ਜੇ ਕਿਸੇ ਨਾਲ ਰਿਲੇਟ ਕਰਨ ਤਾਂ ਅਗਾਊਂ ਮਾਫੀ। ਰਾਮ ਤੇ ਸ਼ਾਮ ਜਿਹੜੇ ਆ ਉਹ ਦੋ ਦੋਸਤ ਨੇ ਇਸ ਕਹਾਣੀ ਦੇ ਮੁਤਾਬਕ, ਤੇ ਰਾਮ ਦੀ ਬੇਟੀ ਦਾ ਵਿਆਹ ਹੈ ਤੇ ਉਹ ਪਿੰਡ 'ਚ ਰਹਿੰਦਾ ਹੈ, ਤੇ ਜਿਹੜੇ ਉਹਦੇ ਆਰਥਿਕ ਹਾਲਾਤ ਨੇ ਉਹ ਕੋਈ ਬਹੁਤੇ ਵਧੀਆ ਨਹੀਂ, ਜਦ ਕਿ ਸ਼ਾਮ ਜਿਹੜਾ ਉਹ ਸ਼ਹਿਰ ਵਿੱਚ ਕਿਸੇ ਉੱਚੇ ਅਹੁਦੇ 'ਤੇ ਲੱਗਿਆ ਤੇ ਉਹ ਚੰਗੀ ਆਰਥਿਕ ਹਾਲਤ ਦਾ ਮਾਲਕ ਹੈ। ਤੇ ਰਾਮ ਜਿਹੜਾ ਹੈ ਉਹ ਇਸ ਸਥਿਤੀ ਵਿੱਚ ਨਹੀਂ ਕਿ ਉਹ ਬੇਟੀ ਦੇ ਮੈਰਿਜ ਦੇ ਜਿਹੜੇ ਉਹ ਖਰਚੇ ਪੂਰੇ ਕਰ ਸਕੇ, ਤੇ ਪਰ ਉਹ ਦੋਸਤ ਕੋਲੋਂ ਮਦਦ ਵੀ ਨਹੀਂ ਲੈਣਾ ਚਾਹੁੰਦਾ ਤੇ ਉਹ ਉਸਨੂੰ ਨਹੀਂ ਕਹਿੰਦਾ। ਤੇ ਇਹਨਾਂ ਹਾਲਾਤਾਂ ਵਿੱਚ ਹੀ ਉਹ ਜਿੰਨਾ ਕੁ ਵੀ ਉਹਦੇ ਕੋਲ ਸਰਦਾ ਬਣਦਾ ਉਹ ਤਿਆਰੀਆਂ ਕਰਨ ਵਿੱਚ ਲੱਗਾ ਹੋਇਆ। ਇਸੇ ਦੌਰਾਨ ਹੀ ਪਿੰਡ ਦੇ ਕਿਸੇ ਬੰਦੇ ਕੋਲੋਂ ਸ਼ਾਮ ਨੂੰ ਪਤਾ ਲੱਗਦਾ ਹੈ ਕਿ ਰਾਮ ਦੀ ਬੇਟੀ ਦਾ ਵਿਆਹ ਹੈ ਤੇ ਉਹ ਦੀ ਜਿਹੜੀ ਹਾ ਆਰਥਿਕ ਹਾਲਤ ਹੈ ਉਹ ਬਹੁਤੀ ਵਧੀਆ ਨਹੀਂ ਹੈ। ਤਾਂ ਉਹ ਚੁੱਪ ਚਪੀਤੇ ਪਿੰਡ ਆਉਂਦਾ ਹੈ ਤੇ ਉਹ ਸ਼ਾਮ ਰਾਮ ਦੀ ਜਿਹੜੀ ਹੈ ਗੈਰ ਹਾਜ਼ਰੀ ਦੇ ਦੌਰਾਨ ਹੀ ਉਹ ਬੇਟੀ ਨੂੰ ਪਿਆਰ ਦੇ ਤੌਰ 'ਤੇ ਕਾਫੀ ਰਕਮ ਜਿਹੜੀ ਉਹ ਦਿੰਦਾ ਹੈ ਤੇ ਨਾਲ ਹੀ ਸੁਨੇਹਾ ਦਿੰਦਾ ਹੈ ਕਿ ਉਸ ਕਮਬਖਤ ਆਦਮੀ ਨੂੰ ਕਿਹੋ ਕਿ ਤੂੰ ਦੋਸਤੀ ਦੇ ਜਿਹੜੇ ਆ ਮਾਅਨੇ ਉਹ ਕਿਉਂ ਭੁੱਲ ਗਿਆ, ਮੈਨੂੰ ਲੋੜ ਵੇਲੇ ਵੀ ਯਾਦ ਨਹੀਂ ਕੀਤਾ। ਸੋ ਅੱਜ ਦੇ ਜ਼ਮਾਨੇ ਵਿੱਚ ਅਜਿਹੇ ਦੋਸਤਾਂ ਦਾ ਲੱਭਣਾ ਜਿਹੜਾ ਬਹੁਤ ਮੁਸ਼ਕਲ ਹੈ। ਤੇ ਅੰਤ ਵਿੱਚ ਇਹੀ ਕਹਾਂਗੇ ਕਿ ਜੇ ਕਿਸੇ ਨਾਲ ਦੋਸਤੀ ਕਰੋ ਤਾਂ ਉਹ ਸੱਚੇ ਦਿਲੋਂ ਕਰੋ, ਨਹੀਂ ਤਾਂ ਦੋਸਤੀ ਦਾ ਕੋਈ ਫਾਇਦਾ ਨਹੀਂ। ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਮਤਲਬ ਦੇ ਦੋਸਤ ਤਾਂ ਬਹੁਤ ਮਿਲ ਜਾਣਗੇ, ਸੱਚੇ ਦੋਸਤ ਮਿਲਣੇ ਬਹੁਤ ਮੁਸ਼ਕਲ ਨੇ।